ਰੁਕੋ ਜਰਾ ਸਬਰ ਕਰੋ ਕੱਲ੍ਹ ਸੋਸ਼ਲ ਮੀਡੀਆ ਤੇ ਇੱਕ ਵੀਡੀਓ ਵਾਇਰਲ ਹੋਈ ਸੀ ਜਿਹਦੇ ਵਿੱਚ ਕੁਝ ਨੌਜਵਾਨ ਗੋਲੀਆਂ ਚਲਾਉਂਦੇ ਹੋਏ ਕਿਸੇ ਸਮਾਗਮ ਦੇ ਵਿੱਚ ਗੋਲੀਆਂ ਚਲਾਉਂਦੇ ਦਿਖਾਈ ਦੇ ਰਹੇ ਸੀ ਜਿਸ ਤੇ ਕਾਰਵਾਈ ਕਰਦੇ ਸੀ ਤੁਰੰਤ ਨੂੰ ਰੈਡੈਂਟੀਫਾਈ ਕੀਤਾ ਉਹ ਪਿੰਡ ਬਾੜੀ ਠਾਣਾ ਸੰਗਤ ਦੇ ਏਰੀਏ ਦੇ ਸੀਗੇ ਜਿਨ੍ਹਾਂ ਦੇ ਖਿਲਾਫ ਮੁਕੱਦਮਾ ਕਰਜ ਕਰਕੇ ਉਮਰ ਨੂੰ ਹਸਪਤਾਲ ਜਾਬਤਾ ਗ੍ਰਿਫਤਾਰ ਕੀਤਾ ਗਿਆ ਕਿਸੇ ਨੂੰ ਵੀ ਜੇ ਕਿਸੇ ਨੇ ਸਰਫਰਸ ਦੇ ਵਿੱਚ ਅਸਲਾ ਵੈਪਨ ਕੋਈ ਲਾਇਸੈਂਸ ਬਣਾ ਹੋਇਆ ਵੈਪਨ ਲਿਆ ਹੋਇਆ ਉਹਨੂੰ ਉਹਨੂੰ ਗਲੋਰੀਫਾਈ ਕਰਨ ਦਾ ਵੈਪਨ ਨੂੰ ਜਾਂ ਕੋਈ ਨਾਜਾਇਕ ਗੋਲੀਆਂ ਚਲਾਉਣ ਦਾ ਜਾਂ ਕੋਈ ਵੀ ਗਲਤ ਕੰਮ ਨੂੰ ਪ੍ਰਮੋਟ ਕਰਨ ਦੀ ਕਿਸੇ ਨੂੰ ਵੀ ਜਾਇਤਰੀ ਦਿੱਤੀ ਜਾਊਗੀ ਜੇਕਰ ਕੋਈ ਪ੍ਰਾਈਵੇਟ ਆਪ ਦਾ ਵੈਪਨ ਨਾਲ ਵੀ ਇਹੋ ਜਿਹਾ ਕੰਮ ਕਰਦਾ ਗੋਲੀ ਚਲਾਉਂਦਾ ਜਾਂ ਉਹਨੂੰ ਸੋਸ਼ਲ ਮੀਡੀਆ ਤੇ ਕੋਈ ਵਾਇਰਲ ਕਰਦਾ ਹੈਗਾ ਉਹਦੇ ਖਿਲਾਫ ਤੁਰੰਤ ਕਾਰਵਾਈ ਕਰਕੇ ਜ਼ਰੂਰੀ ਕਾਰਵਾਈ ਕਰਕੇ ਪਰਚਾ ਦਾਜ ਕੀਤਾ ਜਾਊਗਾ ਤੇ ਤੁਰੰਤ ਖਿਲਾਫ ਕਾਰਵਾਈ ਕੀਤੀ ਜਾਊਗੀ ਉਦੇ ਲਾਇਸੈਂਸ ਵਾਲੇ ਡਿਸਟ੍ਰਿਕਟ ਜਸਟਿਸ ਸਾਹਿਬ ਨੂੰ ਕੈਂਸਲ ਕਰਨ ਬਾਰੇ ਵੀ ਲਿਖਿਆ ਜਾਵੇਗਾ